ਹਾਂਜੀ, Punjabi Rishte ਚੈਨਲ ਵਿੱਚ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਆਪਣੇ ਚੈਨਲ ਤੇ ਸਿਰਫ ਐਡ ਦਾ ਕੰਮ ਕੀਤਾ ਜਾਂਦਾ ਹੈ ਜੀ। ਰਿਸ਼ਤਾ ਜਿਹੜਾ ਵੀ ਤੁਸੀਂ ਕਰਨਾ, ਆਪਣੀ ਜ਼ਿੰਮੇਵਾਰੀ ਤੇ ਵੇਖ ਕੇ ਕਰੋ। ਐਡ ਦੀ ਫੀਸ ਜੋ ਵੀ ਹੋਵੇਗੀ, ਤੁਹਾਨੂੰ ਦੱਸ ਦਿੱਤੀ ਜਾਵੇਗੀ। ਅਗਰ ਤੁਸੀਂ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਲਿਖੀ ਜਾਣਕਾਰੀ ਸਾਨੂੰ WhatsApp number ਤੇ ਭੇਜੋ। ਅੱਜ ਦਾ ਪਹਿਲਾ ਰਿਸ਼ਤਾ ਲੜਕੀ ਦਾ ਜੀ, ਨਾਮ ਗੁਰਪ੍ਰੀਤ ਕੌਰ, ਪਤਾ ਭੀਖੀ ਤੋਂ। ਪੜ੍ਹਾਈ ਕਰੀ ਹੈ ਜੀ ਲੜਕੀ ਨੇ BA, BEd, MA। ਤਿੰਨ ਭੈਣਾਂ ਨੇ ਜੀ, ਇੱਕ ਭਰਾ ਹੈ। ਕਾਸਟ ਹੈ ਲੜਕੀ ਦੀ ਮਜ਼੍ਹਬੀ ਸਿੱਖ, ਗੋਤ ਹੈ ਜੀ ਗਿੱਲ। ਕੱਦ ਹੈ 5 ਫੁੱਟ 3 ਇੰਚ, ਉਮਰ ਹੈ 10/2/1988। ਮੰਗ ਹੈ ਜੀ ਪਰਿਵਾਰ ਦੀ, ਲੜਕਾ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਫਿਰ ਵਧੀਆ ਪ੍ਰਾਈਵੇਟ ਨੌਕਰੀ ਕਰਦਾ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਜ਼ਿਲ੍ਹਾ ਹਨੂਮਾਨਗੜ੍ਹ, ਕਾਸਟ ਹੈ ਲੜਕੀ ਦੀ ਜੱਟ ਸਿੱਖ, ਗੋਤ ਹੈ ਜੀ ਸਿੱਧੂ ਤੇ ਨਾਨਕਿਆਂ ਦਾ ਗੋਤ ਹੈ ਜੀ ਬਰਾੜ। ਉਮਰ ਹੈ 1999, ਕੱਦ ਹੈ 5 ਫੁੱਟ 5 ਇੰਚ, ਪੜ੍ਹਾਈ ਕਰੀ ਹੈ BA। ਮੰਗ ਹੈ ਜੀ ਪਰਿਵਾਰ ਦੀ, ਮੁੰਡਾ ਕੋਈ ਬਿਜ਼ਨਸ ਕਰਦਾ ਹੋਵੇ ਜਾਂ ਕੋਈ ਜੋਬ ਕਰਦਾ ਹੋਵੇ, 4 ਤੋਂ 5 ਕਿੱਲੇ ਜ਼ਮੀਨ ਹੋਵੇ, ਪਰਿਵਾਰ ਵੈਸ਼ਨੋ ਹੋਵੇ। ਨੇੜੇ ਵਾਲੇ ਹੀ ਸੰਪਰਕ ਕਰਨ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਸਿੱਧੀ ਗੱਲਬਾਤ ਕਰੋ ਤੇ ਪੂਰੀ ਜਾਣਕਾਰੀ ਲਓ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ, ਨਾਮ ਕੌਰ, ਪਤਾ ਸੰਗਰੂਰ ਏਰੀਆ, ਕਾਸਟ ਹੈ ਜੀ ਅਗਰਵਾਲ, ਉਮਰ ਹੈ 10/10/1985, ਕੱਦ ਹੈ ਜੀ 4 ਫੁੱਟ 10 ਇੰਚ, ਕੁੜੀ ਤਲਾਕਸ਼ੁਦਾ ਹੈ ਜੀ। ਮੰਗ ਹੈ ਪਰਿਵਾਰ ਦੀ, ਸਿੰਗਲ ਫੈਮਿਲੀ ਅਤੇ ਗੁੱਡ ਬਿਜ਼ਨਸ ਵਾਲੇ ਅਗਰਵਾਲ ਫੈਮਿਲੀ ਹੀ ਇਹਨਾਂ ਨਾਲ ਸੰਪਰਕ ਕਰੇ। ਸੰਗਰੂਰ ਏਰੀਆ ਦੇ 50 ਕਿਲੋਮੀਟਰ ਏਰੀਆ ਇਹਨਾਂ ਨਾਲ ਸੰਪਰਕ ਕਰ ਸਕਦਾ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਲੜਕੀ ਦਾ, ਨਾਮ ਕੌਰ, ਪਤਾ ਏਰੀਆ ਮਾਲਵਾ, ਕਾਸਟ ਹੈ ਜੀ ਰਵਿਦਾਸੀਆ, ਜਨਮ ਹੈ 1994, ਕੱਦ ਹੈ 5 ਫੁੱਟ 2 ਇੰਚ, ਪੜ੍ਹਾਈ ਕਰੀ ਹੈ ਜੀ MA BEd। ਕੁੜੀ ਤਲਾਕਸ਼ੁਦਾ ਹੈ ਜੀ, ਇੱਕ ਲੜਕਾ 5 ਸਾਲਾਂ ਦਾ ਕੋਲ। ਮੰਗ ਹੈ ਜੀ ਪਰਿਵਾਰ ਦੀ, ਮੁੰਡਾ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ NRI ਹੋਵੇ ਤੇ ਪਰਿਵਾਰ ਵੈਸ਼ਨੋ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰੋ ਤੇ ਪੂਰੀ ਜਾਣਕਾਰੀ ਲਓ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ, ਨਾਮ ਖੁਸ਼ਵਿੰਦਰ ਸਿੰਘ, ਪਤਾ ਫਤਿਹਗੜ੍ਹ ਸਾਹਿਬ, ਕਾਸਟ ਹੈ ਜੀ ਰਾਮਦਾਸੀਆ ਸਿੱਖ, ਗੋਤ ਹੈ ਪਵਾਰ, ਉਮਰ ਹੈ 19/9/1995, ਕੱਦ ਹੈ ਜੀ 5 ਫੁੱਟ 8 ਇੰਚ। ਪਿਤਾ ਜਰਨੈਲ ਸਿੰਘ ਬਿਜ਼ਨਸਮੈਨ ਨੇ, ਮਾਤਾ ਮਨਜੀਤ ਕੌਰ।
ਭੈਣ ਇੱਕ ਮੈਰਿਡ ਹੈ ਜੀ ਲੜਕੇ ਦੀ। ਕੰਮਕਾਰ ਹੈ ਜੀ ਨਿਊਜ਼ੀਲੈਂਡ ਦਾ PR ਹੈ ਲੜਕਾ। ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ। ਮੋਹਾਲੀ, ਫਤਿਹਗੜ੍ਹ, ਰੋਪੜ ਏਰੀਏ ਨੂੰ ਪਹਿਲ ਹੈ ਜੀ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲਬਾਤ ਕਰੋ ਤੇ ਪੂਰੀ ਜਾਣਕਾਰੀ ਲਓ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਜੱਟ ਸਿੱਖ ਨਿਊਜ਼ੀਲੈਂਡ PR ਲੜਕੀ ਦਾ। ਉਮਰ ਹੈ 1992, ਕੱਦ 5 ਫੁੱਟ 3 ਇੰਚ, ਪੜ੍ਹਾਈ ਕਰੀ ਹੈ ਜੀ +2 non medical, 7+ band, accounting degree New Zealand university ਤੋਂ। ਕੰਮਕਾਰ ਹੈ ਜੀ PG diploma immigration advice from New Zealand college level 7 ਤੋਂ ਕਰੀ ਹੈ ਜੀ। ਮੰਗ ਹੈ ਪਰਿਵਾਰ ਦੀ ਮੁੰਡਾ ਸੋਹਣਾ ਸੁਨੱਖਾ, ਨਸ਼ਾ ਰਹਿਤ ਹੋਵੇ, ਪੜ੍ਹਿਆ ਲਿਖਿਆ ਬਿਜ਼ਨਸਮੈਨ ਹੋਵੇ, ਉਮਰ 27 ਤੋਂ 33 ਸਾਲ ਤੱਕ ਹੋਵੇ। ਜੱਟ ਸਿੱਖ ਪਰਿਵਾਰ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਨੰਬਰ ਦਿੱਤਾ ਗਿਆ ਫੈਮਿਲੀ ਦਾ, ਸਿੱਧੀ ਗੱਲਬਾਤ ਕਰੋ ਤੇ ਪੂਰੀ ਜਾਣਕਾਰੀ ਲਓ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ, ਨਾਮ ਮੁਖਤਿਆਰ ਸਿੰਘ, ਪਤਾ ਨੂਰ ਮਹਿਲ ਜਲੰਧਰ ਤੋਂ, ਕਾਸਟ ਹੈ ਜੱਟ ਸਿੱਖ, ਉਮਰ ਹੈ ਜੀ 30 ਸਾਲ, ਕੱਦ ਹੈ 5 ਫੁੱਟ 9 ਇੰਚ, ਪੜ੍ਹਾਈ ਕਰੀ ਹੈ 12 ਆਫਟਰ ਬੈਂਟਰੀ ਕੋਰਸ ਤੋਂ। ਭੈਣਾਂ ਤਿੰਨ ਨੇ ਜੀ ਕੈਨੇਡਾ ਦੇ ਵਿੱਚ। ਗੋਤ ਹੈ ਮੁੰਡੇ ਦਾ ਹੀਰ ਤੇ ਕੰਮਕਾਰ ਹੈ 20 ਕਿੱਲੇ ਜ਼ਮੀਨ ਦੀ ਖੇਤੀਬਾੜੀ ਦਾ ਕੰਮ ਹੈ ਜੀ। ਵਧੀਆ ਆਮਦਨ ਤੇ ਵਧੀਆ ਘਰ ਪਰਿਵਾਰ ਹੈ। ਮੰਗ ਹੈ ਪਰਿਵਾਰ ਦੀ ਕੁੜੀ ਵਧੀਆ ਖੇਤੀਬਾੜੀ ਕਰਨ ਵਾਲੇ ਪਰਿਵਾਰ ਦੀ ਘਰੇਲੂ ਹੋਵੇ ਜੀ। ਘਰੇਲੂ ਕੰਮਾਂ ਕਾਰਾਂ ਵਾਲੀ ਲੜਕੀ ਚਾਹੀਦੀ ਹੈ ਜੀ ਇਹਨਾਂ ਨੂੰ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਵਧੀਆ ਰਿਸ਼ਤੇ। ਜਿੰਨੇ ਵੀ ਰਿਸ਼ਤੇ ਦਿੱਤੇ ਗਏ ਆ ਜੀ, ਪਰਿਵਾਰਾਂ ਦੇ ਨੰਬਰ ਸਮੇਤ ਨੇ। ਤੁਹਾਨੂੰ ਇਹਨਾਂ ਵਿੱਚੋਂ ਜਿਹੜਾ ਵੀ ਰਿਸ਼ਤਾ ਸਹੀ ਲੱਗਦਾ ਜੀ, ਤੁਸੀਂ ਸਿੱਧੀ ਪਰਿਵਾਰ ਨਾਲ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਆਪਣਾ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ, ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ, ਕਿਉਂਕਿ ਸਾਡੇ ਚੈਨਲ ਦਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ, ਅਸੀਂ ਰਿਸ਼ਤੇ ਨਹੀਂ ਕਰਵਾਉਂਦੇ ਜੀ।